ਇਕੱਲੇ ਬੰਦਾ ਤਾਂ ਇਹ ਵੀ ਨਹੀਂ ਹੈਗਾ।
ਫਿਰ ਤੁਸੀਂ ਤਾਂ ਹੈ ਆ ਸੰਗਤ ਆ, ਤੁਸੀਂ ਸ਼ੇਰ ਸਿੰਘ ਨਾਲ, ਸ਼ੇਰ ਸਿੰਘ ਨੂੰ ਬੁਲਾਓ ਜੀ। ਇਹਦੇ ਵਿੱਚ ਮਾਣ ਆ ਤੁਹਾਡਾ, ਇਹਦੇ ਵਿੱਚ ਹੋਰ ਕੀ?
ਇੱਥੇ ਬੈਠਾ ਇਹ
ਸ਼ੇਰ ਸਿੰਘ ਨੂੰ ਬੁਲਾਓ। ਕਿੱਥੇ ਹੈ ਸ਼ੇਰ ਸਿੰਘ?
ਇੱਥੇ ਬੈਠਾ ਸੀ ਅੰਦਰ ਇਹ 'ਚ।
ਆ ਯਾਰ, ਗੁਰੂ ਦੀ ਸੰਗਤ ਆ, ਲੈ ਫੜ।
ਬੁਲਾ ਦਿਓ
ਲੋੜੀ ਦੀ ਕਿਤੇ ਸ਼ੇਰ ਕਿੱਧਰ ਦੀ ਫੜ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਿੱਧਾ ਸਿੰਘ ਗੁਰੂ
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਕੇ ਸੇਵਾ ਕਰ, ਖੁਸ਼ ਹੋ ਕੇ ਉਹਨਾਂ ਨੇ ਦੇਤੀ ਤੈਨੂੰ। ਆਪਦਾ ਆਮਦਨ ਖਰਚ ਦੇਖ ਕੇ ਕਰ, ਸੰਗਤ ਨੂੰ ਵਿੱਚ ਦੱਸਦਾ ਰਹੇ ਵੀ ਆਹ ਭਾਈ ਆਪਣੀ ਆਮਦਨ, ਆਹ ਖਰਚ ਆ, ਇੰਨੀ ਗੱਲ ਹੀ ਹੈ।
ਬਸ ਠੀਕ ਹੈ ਜੀ।
ਸੰਗਤ ਨੂੰ ਜਣਾ ਦਿਆ ਕਰੋ ਮਹੀਨੇ ਤੋਂ ਵੀ ਆਪਣਾ ਆਹ ਖਰਚ ਹੋ ਗਿਆ ਜੀ, ਆਹ ਆਮਦਨ ਹੈ। ਹੋਰ ਕੋਈ ਲੱਖਾਂ ਦਾ ਹਿਸਾਬ ਤਾਂ ਇੱਥੇ ਹੈ ਨਹੀਂ, ਠੀਕ ਹੈ ਨਾ?
ਆਹੋ ਜੀ, ਗੱਲ ਠੀਕ ਹੈ।
10,000 ਤਾਂ ਬਈ ਹੁਣ ਗ੍ਰੰਥੀ ਮੰਗਦਾ ਨਿਤਨੇਮ ਵਾਲਾ, ਇਹ 10,000 ਤਾਂ ਮਹੀਨੇ ਦਾ ਇੱਥੇ ਹੋਣਾ ਵੀ ਨਹੀਂ ਮਿਲਦਾ।
ਮੰਗਦਾ ਜੀ, ਮੰਗਦਾ ਹੈ।
ਕੋਈ ਨਹੀਂ। ਗੁਰੂ ਕੀ ਸੰਗਤ ਨੂੰ ਬੇਨਤੀ ਹੈ ਭਾਈ, ਜੋ ਇਸ ਸਥਾਨ ਦੀ ਸੇਵਾ ਸੀ ਸੰਗਤ ਵੱਲੋਂ ਸੰਤ ਬਾਬਾ ਬੂਟਾ ਸਿੰਘ ਨੂੰ ਸੌਂਪੀ ਗਈ ਹੈ, ਇਹਨਾਂ ਨੂੰ ਗੋਲਕ ਦੀ ਚਾਬੀ ਦਿੱਤੀ ਗਈ ਹੈ। ਜੋ ਵੀ ਆਮਦਨ ਖਰਚ ਇਹ ਆਪਣੀ ਸੂਝ-ਬੂਝ ਦੇ ਨਾਲ ਕਰਨਗੇ, ਸੰਗਤ ਨੂੰ ਨਾਲ ਰੱਖ ਕੇ। ਸੋ ਇਹ ਬੇਨਤੀ ਹੈ ਵੀ ਬਾਬਾ ਜੀ ਨੂੰ ਵੀ ਇਸ ਸਥਾਨ ਦੀ ਵਧੀਆ ਸੇਵਾ ਕਰਕੇ ਦਿਖਾਓ ਤਾਂ ਕਿ ਸਾਰੀ ਸੰਗਤ ਖੁਸ਼ ਰਹੇ, ਇਲਾਕੇ ਵਾਲੇ ਖੁਸ਼ ਰਹਿਣ। ਕੋਈ ਗੱਲ ਨਹੀਂ ਬਾਬਾ ਜੀ, ਜੇ ਕੋਈ ਕਮੀ ਪੇਸ਼ੀ ਆਊ, ਗੁਰੂ ਕੀ ਸੰਗਤ ਕਾਮਧੇਨ ਗਊ ਹੈ। ਇਹਨਾਂ ਨੂੰ ਤੁਸੀਂ ਬੇਨਤੀ ਕਰੋ ਵੀ ਬਾਬਾ ਜੀ ਇੱਥੇ ਆਪਣੇ ਤੇ ਬੋਝ ਆ, ਹਜ਼ਾਰ ਹਜ਼ਾਰ ਰੁਪਈਆ ਪਰਿਵਾਰ ਪਾ ਦੇ, ਉਹਦੀ ਬੋਝ ਲਹਿ ਜੂਗਾ ਤੁਹਾਡਾ।
ਨਹੀਂ ਜੂਗਾ ਜੀ, ਕੀ ਗੱਲ ਹੈ।
ਗੱਲ ਹੀ ਕੋਈ ਨਹੀਂ, ਉਦੋਂ ਗੱਲ ਵੱਧਦੀ ਹੈ ਤੇ ਆਪਾਂ ਤੁਹਾਡੇ ਨਾਲ ਖੜੇ ਆ, ਗੱਲ ਹੀ ਕੋਈ ਨਹੀਂ। ਤਗੜੇ ਹੋ ਕੇ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਸ਼ਾਨੀ ਕਰ ਲਈ ਹੈ ਬਾਬਾ ਜੀ, ਠੀਕ ਆ। ਹੁਣ ਸਾਨੂੰ ਛੁੱਟੀ ਹੈ, ਚਾਹ
ਕਿੰਨੀ ਕੁ ਵੀਡੀਓ ਬਣਾਈ ਆ ਤੂੰ?
2 ਮਿੰਟਾਂ ਦੀ।
ਪਿਉਣੀ ਨਹੀਂ?
ਮੈਨੂੰ ਪਾ ਦੇ।
ਚਾਹ ਤਾਂ।